ਸੂਰਜ, ਮੰਗਲ, ਬੁੱਧ, ਸ਼ੁੱਕਰ, ਸ਼ਨੀ, ਰਾਹੂ, ਕੇਤੂ ਜਿੰਨੇ ਵੀ ਪਲੈਨਟਸ ਨੇ, ਇਹ ਸਾਰੇ ਰਿਪਰੈਜ਼ੈਂਟ ਹੁੰਦੇ ਲੋਕਾਂ 'ਚ।
ਹੂੰ ਹੂੰ
ਸੂਰਜ ਪਿਤਾ, ਚੰਦਰਮਾ ਮਾਂ, ਬੁੱਧ ਭੈਣ, ਰਾਹੂ ਜਿਹੜੇ ਸਾਡੇ ਕਲੀਨ ਕਰਦੇ ਨੇ, ਮੰਗਲ ਭਰਾ।
ਹੂੰ ਕਿਆ ਬਾਤ!
ਹੁਣ ਅਸਲ ਮੰਗਲ ਜਿਹੜਾ ਹੈਗਾ ਭਰਾ, ਉਹਦੀ ਤੂੰ ਜਦਾਦ ਮਾਰ ਲਵੇਂ ਤੇ ਮੰਗਲ ਦੇ ਭਾਵੇਂ 500 ਉਪਾਅ ਕਰ ਲੈ, ਤੇਰਾ ਕੱਖ ਨਹੀਂ ਬਣਨਾ।
ਹੂੰ
ਗਰੀਬ ਦੇ ਤੁਸੀਂ ਪੈਸੇ ਮਾਰੋ, ਸਕੇ ਪਿਓ ਨੂੰ ਤੁਸੀਂ ਮਾਨ ਸਨਮਾਨ ਨਾ ਦਿਓ, ਮਾਂ ਤੁਹਾਡੀ ਰੋਵੇ ਤੇ ਕਿੰਨੇ ਉਪਾਅ ਕਰ ਲਓ, ਕੋਈ ਫਾਇਦਾ ਨਹੀਂ ਹੋਏਗਾ।
ਹੂੰ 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 ਹੂੰ
ਮੇਰੇ ਕੋ ਕੀ ਦੁਨੀਆ ਦੇ ਕਿਸੇ astrologer ਤੋਂ ਜਿੰਨੇ ਮਰਜ਼ੀ ਉਪਾਅ ਕਰ ਲਓ, ਜੇ ਤੁਹਾਡੇ ਆਪਣੇ ਰਿਸ਼ਤੇ ਤੁਹਾਡੇ ਤੋਂ ਦੁਖੀ ਨੇ, ਢਿੱਡੋਂ ਤੁਹਾਡੇ ਲਈ ਅਸੀਸਾਂ ਨਹੀਂ ਦਿੰਦੇ, ਤੇ ਕੋਈ ਉਪਾਅ ਕੁਛ ਨਹੀਂ ਹੋ ਸਕਦਾ।
ਹੂੰ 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 ਹੂੰ
ਤੁਹਾਨੂੰ ਇੱਕ ਬੜੀ ਇੰਪੋਰਟੈਂਟ ਚੀਜ਼ ਇਸ ਇੰਟਰਵਿਊ 'ਚ ਦੱਸਣਾ ਚਾਹੁੰਦਾ।
ਹੂੰ
ਇਹ ਸਵਾਲ ਵੀ ਮੈਂ ਆਪ ਕਰੂੰਗਾ ਤੇ ਆਨਸਰ ਵੀ ਆਪ ਦਊਂਗਾ।
ਹੂੰ ਹੂੰ
ਤੁਹਾਨੂੰ ਮੈਂ ਇੱਕ ਗੱਲ ਕਹੀ ਕਿ ਜਿਹੜੇ ਵੀ ਉਪਾਅ ਮੈਂ ਦੱਸਦਾ ਵਾਂ, ਉਹ ਤੋਂ ਪਹਿਲਾ ਉਪਾਅ ਇਹੀ ਹੁੰਦਾ ਕਿ ਆਪਣੇ ਮਾਪਿਓ, ਉਹ ਪ੍ਰਭੂ, ਆਪਣੇ ਭੈਣ ਭਰਾ।
ਹੂੰ ਹੂੰ ਹੂੰ
ਤੇ ਤੁਸੀਂ ਗੱਲ ਕਹੀ ਸੀ ਅੱਛਾ ਕਿ ਆਲਾ ਦੁਆਲਾ ਖੁਸ਼ ਰੱਖਣਾ ਚਾਹੀਦਾ, ਤੁਸੀਂ ਇਹ ਨਹੀਂ ਪੁੱਛਿਆ ਕਿਉਂ।
ਹੂੰ ਹੂੰ
ਸੂਰਜ, ਮੰਗਲ, ਬੁੱਧ, ਸ਼ੁੱਕਰ, ਸ਼ਨੀ, ਰਾਹੂ, ਕੇਤੂ ਜਿੰਨੇ ਵੀ ਪਲੈਨਟਸ ਨੇ, ਇਹ ਸਾਰੇ ਰਿਪਰੈਜ਼ੈਂਟ ਹੁੰਦੇ ਲੋਕਾਂ 'ਚ।
ਹੂੰ ਹੂੰ
ਸੂਰਜ ਪਿਤਾ, ਚੰਦਰਮਾ ਮਾਂ, ਬੁੱਧ ਭੈਣ, ਰਾਹੂ ਜਿਹੜੇ ਸਾਡੇ ਕਲੀਨ ਕਰਦੇ ਨੇ, ਮੰਗਲ ਭਰਾ।
ਹੂੰ
ਹੁਣ ਅਸਲ ਮੰਗਲ ਜਿਹੜਾ ਹੈਗਾ ਭਰਾ, ਉਹਦੀ ਤੂੰ ਜਦਾਦ ਮਾਰ ਲਵੇਂ ਤੇ ਮੰਗਲ ਦੇ ਭਾਵੇਂ 500 ਉਪਾਅ ਕਰ ਲੈ, ਤੇਰਾ ਕੱਖ ਨਹੀਂ ਬਣਨਾ।
ਕਿਆ ਬਾਤ! ਹੂੰ ਅੱਛਾ।
ਹੁਣ ਗਰੀਬ ਦੇ ਤੁਸੀਂ ਪੈਸੇ ਮਾਰੋ, ਸਕੇ ਪਿਓ ਨੂੰ ਤੁਸੀਂ ਮਾਨ ਸਨਮਾਨ ਨਾ ਦਿਓ, ਮਾਂ ਤੁਹਾਡੀ ਰੋਵੇ ਤੇ ਕਿੰਨੇ ਉਪਾਅ ਕਰ ਲਓ, ਕੋਈ ਫਾਇਦਾ ਨਹੀਂ ਹੋਏਗਾ।
ਹੂੰ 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 ਹੂੰ
ਮੇਰੇ ਕੋ ਕੀ ਦੁਨੀਆ ਦੇ ਕਿਸੇ astrologer ਤੋਂ ਜਿੰਨੇ ਮਰਜ਼ੀ ਉਪਾਅ ਕਰ ਲਓ, ਜੇ ਤੁਹਾਡੇ ਆਪਣੇ ਰਿਸ਼ਤੇ ਤੁਹਾਡੇ ਤੋਂ ਦੁਖੀ ਨੇ, ਢਿੱਡੋਂ ਤੁਹਾਡੇ ਲਈ ਅਸੀਸਾਂ ਨਹੀਂ ਦਿੰਦੇ, ਤੇ ਕੋਈ ਉਪਾਅ ਕੁਛ ਨਹੀਂ ਹੋ ਸਕਦਾ।
ਹੂੰ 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 ਹੂੰ
ਔਰ ਜੇ ਤੁਹਾਡੀ ਮਾਂ ਦਾ, ਤੁਹਾਡੇ ਪਿਓ ਦਾ, ਤੁਹਾਡੇ ਆਪਣਿਆਂ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੇ ਮੈਨੂੰ ਲੱਗਦਾ ਇੱਕ ਲਿਮਿਟ ਤੋਂ ਬਾਅਦ ਗ੍ਰਹਿ ਤੁਹਾਡਾ ਕੁਛ ਨਹੀਂ ਕਰ ਸਕਦੇ।
ਹੂੰ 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 ਹੂੰ
ਇਹ ਮੈਂ ਪ੍ਰੋਫੈਸ਼ਨਲ astrologer ਇਹ ਸਟੇਟਮੈਂਟ ਦੇ ਰਿਹਾ।
ਅੱਛਾ। ਹੂੰ ਹੂੰ
ਸੋ ਕਿਤੇ ਨਾ ਕਿਤੇ ਆਪਾਂ ਨੂੰ, ਮੈਂ ਕਈ ਲੋਕਾਂ ਨੂੰ ਮਿਲਦਾ, ਮੈਂ ਸੋਚਦਾ ਯਾਰ ਇਹ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਬੰਦਾ, ਮਤਲਬ ਸਾਡੇ ਸ਼ਹਿਰ ਦੀ ਮਤਲਬ ਪਹਿਲੇ 10 ਬੰਦਿਆਂ ਚੋਂ ਆਉਂਦਾ ਇਨਕਮ ਟੈਕਸ ਦੇ ਵਿੱਚ, ਯਾਰ ਕਿਆ ਬਾਤ ਹੈ।
ਹੂੰ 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 ਹੂੰ
ਪਰ ਜਦੋਂ ਉਹਦੇ ਕਲੋਜ਼ ਜਾਈਦਾ, ਉਹ ਬਿਨਾਂ ਪੁੱਛੇ ਸਾਲ-ਸਾਲ ਦੀ ਲੋਕਾਂ ਦੀ ਰੋਟੀ ਲਵਾਈ ਹੋਈ ਹੈ, ਬਿਨਾਂ ਪੁੱਛੇ ਕਿਸੇ ਦਾ ਇਲਾਜ ਕਰਾਇਆ ਹੋਇਆ, ਬਿਨਾਂ ਮਤਲਬ ਕਿਸੇ ਨੂੰ ਕਹੇ ਰੋਜ਼ ਡੇਲੀ ਉਹਨਾਂ ਦੇ ਘਰ 'ਚ ਹਵਨ ਹੁੰਦਾ, ਮਤਲਬ ਉਹ ਗੁਰਦੁਆਰਾ ਸਾਹਿਬ ਜਾ ਕੇ ਜੁੱਤਿਆਂ ਦੀ ਸੇਵਾ ਕਰਦੇ ਨੇ, ਉਹ ਲੰਗਰ ਦੀ ਸੇਵਾ ਕਰਦੇ ਨੇ।
ਹੂੰ ਅੱਛਾ। ਹੂੰ ਹੂੰ ਹੂੰ
ਸੋ ਮੈਂ ਇੱਕੋ ਗੱਲ ਕਹੂੰਗਾ, ਰਿੱਧ ਸਿੱਧ ਨਾਮੇ ਕੀ ਦਾਸੀ, ਇਹ ਚੀਜ਼ਾਂ ਦੀ ਵੈਲਿਊ ਹੈ।
ਹੂੰ
ਤੁਹਾਨੂੰ ਇੱਕ ਬੜੀ ਇੰਪੋਰਟੈਂਟ ਚੀਜ਼ ਇਸ ਇੰਟਰਵਿਊ 'ਚ ਦੱਸਣਾ ਚਾਹੁੰਦਾ।
ਹੂੰ
ਇਹ ਸਵਾਲ ਵੀ ਮੈਂ ਆਪ ਕਰੂੰਗਾ ਤੇ ਆਨਸਰ ਵੀ ਆਪ ਦਊਂਗਾ।
ਹੂੰ ਹੂੰ
ਤੁਹਾਨੂੰ ਮੈਂ ਇੱਕ ਗੱਲ ਕਹੀ ਕਿ ਜਿਹੜੇ ਵੀ ਉਪਾਅ ਮੈਂ ਦੱਸਦਾ ਵਾਂ, ਉਹ ਤੋਂ ਪਹਿਲਾ ਉਪਾਅ ਇਹੀ ਹੁੰਦਾ ਕਿ ਆਪਣੇ ਮਾਪਿਓ, ਉਹ ਪ੍ਰਭੂ, ਆਪਣੇ ਭੈਣ ਭਰਾ।
ਹੂੰ ਹੂੰ ਹੂੰ
ਤੇ ਤੁਸੀਂ ਗੱਲ ਕਹੀ ਸੀ ਅੱਛਾ ਕਿ ਆਲਾ ਦੁਆਲਾ ਖੁਸ਼ ਰੱਖਣਾ ਚਾਹੀਦਾ, ਤੁਸੀਂ ਇਹ ਨਹੀਂ ਪੁੱਛਿਆ ਕਿਉਂ।
ਹੂੰ ਹੂੰ
ਸੂਰਜ, ਮੰਗਲ, ਬੁੱਧ, ਸ਼ੁੱਕਰ, ਸ਼ਨੀ, ਰਾਹੂ, ਕੇਤੂ, ਜਿੰਨੇ ਵੀ ਪਲੈਨਟਸ ਨੇ, ਇਹ ਸਾਰੇ ਰਿਪਰੈਜ਼ੈਂਟ ਹੁੰਦੇ ਲੋਕਾਂ 'ਚ। ਸੂਰਜ ਪਿਤਾ, ਚੰਦਰਮਾ ਮਾਂ, ਬੁੱਧ ਭੈਣ, ਰਾਹੂ ਜਿਹੜੇ ਸਾਡੇ ਕਲੀਨ ਕਰਦੇ ਨੇ, ਮੰਗਲ ਭਰਾ। ਹੁਣ ਅਸਲ ਮੰਗਲ ਜਿਹੜਾ ਹੈਗਾ ਭਰਾ, ਉਹਦੀ ਤੂੰ ਜਦਾਦ ਮਾਰ ਲਵੇਂ ਤੇ ਮੰਗਲ ਦੇ ਭਾਵੇਂ 500 ਉਪਾਅ ਕਰ ਲੈ, ਤੇਰਾ ਕੱਖ ਨਹੀਂ ਬਣਨਾ। ਹੁਣ ਗਰੀਬ ਦੇ ਤੁਸੀਂ ਪੈਸੇ ਮਾਰੋ, ਸਕੇ ਪਿਓ ਨੂੰ ਤੁਸੀਂ ਮਾਨ ਸਨਮਾਨ ਨਾ ਦਿਓ, ਮਾਂ ਤੁਹਾਡੀ ਰੋਵੇ ਤੇ ਕਿੰਨੇ ਉਪਾਅ ਕਰ ਲਓ, ਕੋਈ ਫਾਇਦਾ ਨਹੀਂ ਹੋਏਗਾ। ਮੇਰੇ ਕੋ ਕੀ, ਦੁਨੀਆ ਦੇ ਕਿਸੇ astrologer ਤੋਂ ਜਿੰਨੇ ਮਰਜ਼ੀ ਉਪਾਅ ਕਰ ਲਓ, ਜੇ ਤੁਹਾਡੇ ਆਪਣੇ ਰਿਸ਼ਤੇ ਤੁਹਾਡੇ ਤੋਂ ਦੁਖੀ ਨੇ, ਢਿੱਡੋਂ ਤੁਹਾਡੇ ਲਈ ਅਸੀਸਾਂ ਨਹੀਂ ਦਿੰਦੇ, ਤੇ ਕੋਈ ਉਪਾਅ ਕੁਛ ਨਹੀਂ ਹੋ ਸਕਦਾ। ਔਰ ਜੇ ਤੁਹਾਡੀ ਮਾਂ ਦਾ, ਤੁਹਾਡੇ ਪਿਓ ਦਾ, ਤੁਹਾਡੇ ਆਪਣਿਆਂ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੇ ਮੈਨੂੰ ਲੱਗਦਾ ਇੱਕ ਲਿਮਿਟ ਤੋਂ ਬਾਅਦ ਗ੍ਰਹਿ ਤੁਹਾਡਾ ਕੁਛ ਨਹੀਂ ਕਰ ਸਕਦੇ। ਇਹ ਮੈਂ ਪ੍ਰੋਫੈਸ਼ਨਲ astrologer ਇਹ ਸਟੇਟਮੈਂਟ ਦੇ ਰਿਹਾ। ਸੋ ਕਿਤੇ ਨਾ ਕਿਤੇ ਆਪਾਂ ਨੂੰ, ਮੈਂ ਕਈ ਲੋਕਾਂ ਨੂੰ ਮਿਲਦਾ, ਮੈਂ ਸੋਚਦਾ ਯਾਰ ਇਹ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਬੰਦਾ, ਮਤਲਬ ਸਾਡੇ ਸ਼ਹਿਰ ਦੀ ਮਤਲਬ ਪਹਿਲੇ 10 ਬੰਦਿਆਂ ਚੋਂ ਆਂਦਾ ਇਨਕਮ ਟੈਕਸ ਦੇ ਵਿੱਚ, ਯਾਰ ਕਿਆ ਬਾਤ ਹੈ। ਪਰ ਜਦੋਂ ਉਹਦੇ ਕਲੋਜ਼ ਜਾਈਦਾ, ਉਹ ਬਿਨਾਂ ਪੁੱਛੇ ਸਾਲ-ਸਾਲ ਦੀ ਲੋਕਾਂ ਦੀ ਰੋਟੀ ਲਵਾਈ ਹੋਈ ਹੈ। ਬਿਨਾਂ ਪੁੱਛੇ ਕਿਸੇ ਦਾ ਇਲਾਜ ਕਰਾਇਆ ਹੋਇਆ, ਬਿਨਾਂ ਮਤਲਬ ਕਿਸੇ ਨੂੰ ਕਹੇ ਰੋਜ਼ ਡੇਲੀ ਉਹਨਾਂ ਦੇ ਘਰ 'ਚ ਹਵਨ ਹੁੰਦਾ। ਮਤਲਬ ਉਹ ਗੁਰਦੁਆਰਾ ਸਾਹਿਬ ਜਾ ਕੇ ਜੁੱਤਿਆਂ ਦੀ ਸੇਵਾ ਕਰਦੇ ਨੇ, ਉਹ ਲੰਗਰ ਦੀ ਸੇਵਾ ਕਰਦੇ ਨੇ। ਸੋ ਮੈਂ ਇੱਕੋ ਗੱਲ ਕਹੂੰਗਾ, ਰਿੱਧ ਸਿੱਧ ਨਾਮੇ ਕੀ ਦਾਸੀ, ਇਹ ਚੀਜ਼ਾਂ ਦੀ ਵੈਲਿਊ ਹੈ।